ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਲਓ ਵੀ ਮਿੱਤਰੋ, ਅੱਜ ਪਹੁੰਚ ਚੁੱਕੇ ਹਾਂ ਲੁਧਿਆਣਾ ਸ਼ਾਪ ਦੇ ਉੱਤੇ ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਭਰਾ ਕਹਿੰਦੇ ਸੀ ਕਿ Pigeon ਸਟਰੋਂਗ ਦੀ ਜਿਹੜੀ ਪੈਕਿੰਗ ਜਿਹੜੀ ਆ ਛੋਟੀ ਆ ਸੌ ਐਮ ਐਲ, ਇਹਦੇ ਵਿੱਚ ਵੀਰੇ ਪੰਜ ਸੌ ਐਮ ਐਲ ਆ ਚੁੱਕੀ ਆ ਤੇ ਮਲਟੀ ਵਿਟਾਮਿਨ ਵੀ ਜਿਹੜੀ ਆ ਪੰਜ ਸੌ ਐਮ ਐਲ ਦੇ ਵਿੱਚ ਆਪਣੇ ਕੋਲ ਪਹੁੰਚ ਚੁੱਕੀ ਆ। ਠੀਕ ਆ ਜੀ, ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ, ਕਿਉਂਕਿ ਛੋਟੀਆਂ ਸ਼ੀਸ਼ੀਆਂ ਕਹਿੰਦੇ ਸੀ ਛੇਤੀ ਖਤਮ ਹੋ ਜਾਂਦੀਆਂ ਭਾਜੀ, ਵੀ ਵੱਡੀ ਪੈਕਿੰਗ ਬਣਾਓ, ਤੇ ਇਸ ਕਰਕੇ ਇਹਨਾਂ ਦੀ ਜਿਹੜੀ ਪੈਕਿੰਗ ਆ ਪੰਜ ਸੌ ਐਮ ਐਲ ਅੱਧਾ ਲੀਟਰ ਦੀ ਜਿਹੜੀ ਉਹ ਕਰ ਦਿੱਤੀ ਗਈ ਆ। ਇਹ ਤੁਸੀਂ ਹੁਣ ਅੱਧਾ ਲੀਟਰ ਦੇ ਵਿੱਚ ਵੀ ਮੰਗਵਾ ਸਕਦੇ ਹੋ। ਠੀਕ ਹੈ ਜੀ, ਤੇ ਜਿਗਟੈਕ ਵੀ ਆਪਣੇ ਕੋਲ ਅਵੇਲੇਬਲ ਆ। ਤੁਹਾਨੂੰ ਪਤਾ ਇਹਦਾ ਇੱਕ ਵਧੀਆ ਰਿਜ਼ਲਟ ਆ। ਇਹਦੇ ਨਾਲ ਮਲਟੀ ਵਿਟਾਮਿਨ ਤੇ Pigeon ਆਇਲ ਮਿਲਾ ਕੇ ਪਾਉਣ ਦੇ ਨਾਲ ਕਾਫੀ ਕਬੂਤਰੀਆਂ ਨੱਬੇ ਪਰਸੈਂਟ ਤੱਕ ਕਬੂਤਰੀਆਂ ਆਂਡੇ ਰੱਖਣ ਲੱਗ ਜਾਂਦੀਆਂ ਤੇ ਕਈ ਕਬੂਤਰੀਆਂ ਨੇ ਸਾਡੀਆਂ ਨੇ ਰੱਖੇ ਵੀ ਹੀ, ਵਧੀਆ ਰਿਜ਼ਲਟ ਆ ਬਈ। ਜਿਗਟੈਕ, ਮਲਟੀ ਵਿਟਾਮਿਨ ਤੇ Pigeon ਆਇਲ, ਇਹ ਤਿੰਨਾਂ ਨੇ ਕਬੂਤਰਾਂ ਦੀਆਂ ਸਾਰੀਆਂ ਘਾਟਾਂ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਸੀ। ਠੀਕ ਹੈ ਜੀ, ਇਹ ਮਲਟੀ ਵਿਟਾਮਿਨ ਤੇ Pigeon ਮੈਗਾ ਆਇਲ ਇੱਕੋ ਕੰਪਨੀ ਹੈ, ਜਿਗਟੈਕ ਜਿਹੜੀ ਹੈਗੀ ਆ ਬਾਈ ਇਹ ਅਦਰ ਕੰਪਨੀ ਦੀ ਆ। ਠੀਕ ਹੈ ਜੀ, ਤੇ ਪਾਣੀ ਦੀ ਜੇ ਕਿਸੇ ਕਬੂਤਰਾਂ ਦੇ ਅੰਦਰ ਘਾਟ ਮਹਿਸੂਸ ਹੁੰਦੀ ਆ ਤੇ ਐਨਰਜੀ ਬੂਸਟ ਜਿਹੜਾ ਪਾਊਡਰ ਹੈਗਾ ਆ, ਗਲੂਕੋਜ਼ ਆ, ਇਹ ਪਾਣੀ ਦੀ ਘਾਟ ਨੂੰ ਪੂਰਾ ਕਰ ਦਿੰਦਾ। ਤੇ ਜਿਵੇਂ ਹੁਣ ਕਾਫੀ ਕਬੂਤਰ ਜਿਹੜੇ ਸੁੱਕਣ ਲੱਗ ਜਾਂਦੇ ਆ, ਉਹਨਾਂ ਨੂੰ ਵੀ ਅਸੀਂ ਇਹ ਜਿਹੜਾ ਗਲੂਕੋਜ਼ ਜਿਹੜਾ ਉਹ ਪਾ ਸਕਦੇ ਆ, ਕਿਉਂਕਿ ਅੰਦਰ ਜਿਹੜਾ ਪਾਣੀ ਘਟਦਾ ਜਾਂਦਾ, ਉਹਨਾਂ ਦੇ ਪਾਣੀ ਵਾਲੀਆਂ ਬਿੱਠਾਂ ਮਾਰਦੇ ਰਹਿੰਦੇ ਆ, ਤੇ ਪਾ ਸਕਦੇ ਆ। ਇੱਕ ਚੀਜ਼ ਹੋਰ ਮੇਰੇ ਭਰਾ ਨੋਟ ਕਰਿਓ, ਜੇਕਰ ਪਾਣੀ ਵਾਲੀਆਂ ਬਿੱਠਾਂ ਬਾਹਲੀਆਂ ਜ਼ਿਆਦਾ ਮਾਰਦੇ ਹੋਣ ਤਾਂ ਮੈਟਰੋਜਲ ਦੀ ਗੋਲੀ ਦਾ ਚੌਥਾ ਹਿੱਸਾ ਇੱਕ ਕਬੂਤਰ ਨੂੰ ਤੁਸੀਂ ਸਵੇਰੇ ਸ਼ਾਮੀ ਖਾਲੀ ਪੇਟ ਦੇ ਸਕਦੇ ਹੋ। ਰਿਜ਼ਲਟ ਤੁਹਾਡੇ ਸਾਹਮਣੇ ਦੋ ਦਿਨ ਦੇ ਵਿੱਚ ਆ ਜਾਊਗਾ। ਨਾਲ Pigeon ਸਟਰੋਂਗ ਹੈਲਥ ਪਾਣੀ ਜ਼ਰੂਰੀ ਆ। ਇਹਦੇ ਨਾਲ ਤੁਸੀਂ ਜਿਹੜਾ ਹੈਗਾ ਆ ਮੈਟਰੋਜਲ ਦੀ ਗੋਲੀ ਦਾ ਚੌਥਾ ਹਿੱਸਾ ਦਿਓ, ਬਿੱਠਾਂ ਜਿਹੜੀਆਂ ਬਿਲਕੁਲ ਸਹੀ ਹੋ ਜਾਣਗੀਆਂ। ਠੀਕ ਹੈ ਜੀ, ਇਹ ਦੋਵੇਂ ਦਵਾਈਆਂ ਮਿਲਾਉਣ ਨਾਲ। ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵਾਇਰਸ ਹੁੰਦਾ ਬਾਈ ਬਹੁਤ ਤਰ੍ਹਾਂ ਦਾ ਆਇਆ ਹੁੰਦਾ, ਇੱਕ ਤਰ੍ਹਾਂ ਦਾ ਵਾਇਰਸ ਨਹੀਂਗਾ। ਤੁਹਾਨੂੰ ਵੀ ਪਤਾ, ਤੁਸੀਂ ਭਰਾ ਖਿਡਾਰੀ ਹੋ, ਕਬੂਤਰਬਾਜ਼ ਹੋ, ਬਹੁਤ ਬਹੁਤ ਦੇਰ ਹੋ ਗਈ ਕਈਆਂ ਭਰਾਵਾਂ ਨੂੰ ਰੱਖਿਆ ਨੂੰ। ਇਹਨਾਂ ਦਿਨਾਂ ਦੇ ਵਿੱਚ ਕਿਸੇ ਦੀਆਂ ਅੱਖਾਂ ਆ, ਕਿਸੇ ਨੂੰ ਬੁਖਾਰ ਆ, ਕਿਸੇ ਦਾ ਗਲਾ ਖਰਾਬ ਆ, ਕਿਸੇ ਨੂੰ ਸੋਕਾ ਲੱਗ ਰਿਹਾ ਆ, ਕੋਈ ਘੁੰਮ ਰਿਹਾ ਆ, ਕੋਈ ਪਿੱਛੇ ਨੂੰ ਲਕਵੇ 'ਚ ਆ ਰਿਹਾ ਹੈਗਾ ਆ। ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਅਲੱਗ-ਅਲੱਗ ਨੇ। ਔਰ ਇੱਕ ਜਿਹੜੀਆਂ ਹੈਗੀਆਂ ਆ ਬਿਮਾਰੀਆਂ ਪੇਟ ਦੀਆਂ, ਪੇਟ ਦੀਆਂ ਬਿਮਾਰੀਆਂ ਨੂੰ ਤਾਂ ਬਾਈ Pigeon ਸਟਰੋਂਗ ਹੈਲਥ ਠੀਕ ਕਰਦੀ। ਕੁਝ ਅਲੱਗ ਬਿਮਾਰੀਆਂ ਹੁੰਦੀਆਂ, ਜਿਵੇਂ ਬੁਖਾਰ ਹੋ ਜਾਂਦਾ ਆ, ਪਤਾ ਨਹੀਂ ਲੱਗਦਾ ਕਬੂਤਰ ਨੂੰ ਫੜ ਕੇ, ਜਿਹੜਾ ਕੋਲ ਉਹਦੇ ਮਾਲਕ ਰਹਿੰਦਾ ਉਹਨੂੰ ਹੀ ਪਤਾ ਲੱਗਦਾ ਵੀ ਇਹਨੂੰ ਕੀ ਦਿੱਕਤ ਆ, ਫਿਰ ਉਹਦੇ ਹਿਸਾਬ ਦੇ ਨਾਲ ਜਿਹੜੀ ਆ medicine ਦੇਣੀ ਪੈਂਦੀ ਆ। ਠੀਕ ਆ ਜੀ, ਮੈਟਰੋਜਲ ਦੀ ਗੋਲੀ ਘਰੋਂ ਨਾ ਮੁੱਕਣ ਦਿਓ, Pigeon ਸਟਰੋਂਗ ਨਾ ਮੁੱਕਣ ਦਿਓ, ਦੋ ਦਵਾਈਆਂ ਜਿਹੜੀਆਂ ਇੱਕ ਵੱਡਾ ਬੈਨੀਫਿਟ ਕਰਨਗੀਆਂ। ਉਸ ਤੋਂ ਬਾਅਦ ਤਾਕਤ ਦੇ ਵਾਸਤੇ Pigeon ਮਲਟੀਵਿਟਾਮਿਨ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਆ ਤੇ Pigeon ਆਇਲ ਆ, ਮੈਗਾ ਆਇਲ ਜਿਹੜਾ ਇਹ ਦਾਣਿਆਂ ਨਾਲ ਲਗਾ ਕੇ ਆਪਾਂ ਪਾਈਦਾ। ਇੱਕ ਹੋਰ ਚੀਜ਼ ਵੀਰੇ ਸਾਰੇ ਭਰਾ ਨੋਟ ਕਰਿਓ, ਜੇਕਰ ਤੁਹਾਡੇ ਕਬੂਤਰ ਵੀਰੇ ਬਿਮਾਰ ਨੇ, ਦਾਣੇ ਦੇ ਵਿੱਚ ਜਿਹੜੀ ਹੈਗੀ ਆ ਸਰੋਂ ਬਿਲਕੁਲ ਬੰਦ ਕਰ ਦਿਓ। ਠੀਕ ਆ ਜੀ, ਮੈਂ ਦੇਖਿਆ ਬਹੁਤ ਸਾਰੇ ਭਰਾ ਸਰੋਂ ਦੀ ਤੂੜ ਚਾੜੀ ਜਾਂਦੇ ਆ, ਬਿਮਾਰ ਕਬੂਤਰ ਨੂੰ ਸਰੋਂ ਗਲਤੀ ਨਾਲ ਵੀ ਨਹੀਂ ਪਾਉਣੀ, ਕੱਲੀ ਕਣਕ ਪਾਓ ਜਾਂ ਤੁਸੀਂ ਰੋਟੀ ਦੇ ਭੋਰੇ ਪਾ ਸਕਦੇ ਹੋ। ਠੀਕ ਹੈ ਜੀ, ਹੋਰ ਕੁਛ ਨਹੀਂ ਪਾਣਾ, ਕੱਲੀ ਕਣਕ ਪਾਓ ਤੇ ਰੋਟੀ ਦੇ ਭੋਰੇ ਪਾਓ, ਵਧੀਆ ਰਿਜ਼ਲਟ ਆਊਗਾ। ਤੇ ਇਹ ਆਪਣੀ ਲੁਧਿਆਣੇ ਜਿਹੜੀ ਦੁਕਾਨ ਆ ਗਿੱਲਾਂ ਪਿੰਡ ਦੇ ਵਿੱਚ ਆ, ਫੇਰ ਦੱਸ ਦਈਏ, Radha Swami road opposite Maruti spare part ਦਾ ਸ਼ੋਰੂਮ ਆ। ਠੀਕ ਹੈ ਜੀ, ਤੇ ਦੂਜੀ ਦੁਕਾਨ ਸਾਡੀ ਜਿਹੜੀ ਉਹ ਮੁਕੇਰੀਆਂ ਆ, ਤੇ ਤੁਸੀਂ ਜਿਹੜਾ ਹੈਗਾ ਆ ਕੋਈ ਵੀ ਸਮਾਨ ਕਬੂਤਰਾਂ ਦੇ ਅਕੋਰਡਿੰਗ ਜਿਹੜਾ ਖਰੀਦਣਾ ਹੋਵੇ ਉਹ ਖਰੀਦ ਸਕਦੇ ਹੋ। ਵੀਰੇ ਛੋਟੇ ਛੋਟੀਆਂ ਟਰੇਆਂ, ਬੜੇ ਸਾਈਜ਼ ਸਾਡੇ ਕੋਲ ਟਰੇਆਂ ਦੇ ਆ ਚੁੱਕੇ ਨੇ। ਇਹ ਦੇਖੋ, ਜਿੱਡੇ ਵੀ ਕਈ ਭਰਾ ਜਿਹੜੇ ਆ ਇਕੱਲੇ ਇਕੱਲੇ ਕਬੂਤਰ ਨੂੰ ਬਦਾਮ ਪਾਉਣੇ ਆ ਜਾਂ ਉਹਦੇ ਵਿੱਚ ਦਾਣੇ ਪਾਉਣੇ ਆ, ਨਿੱਕੀਆਂ ਨਿੱਕੀਆਂ ਟਰੇਆਂ, ਵੱਡੀਆਂ ਟਰੇਆਂ, ਲੰਬਾਈ ਟਰੇਆਂ ਬਗੈਰ ਛੱਤ ਤੋਂ ਵੀ ਹੈਗੀਆਂ ਨੇ, ਛੱਤ ਵਾਲੀਆਂ ਵੀ ਹੈਗੀਆਂ ਨੇ। ਹਰ ਤਰ੍ਹਾਂ ਦੀਆਂ ਟਰੇਆਂ ਸਾਡੇ ਕੋਲ ਅਵੇਲੇਬਲ ਆ, ਮੌਜੂਦ ਆ। ਡਰਿੰਕਰ ਪਾਣੀ ਵਾਲੇ, ਕੌਲੀਆਂ, ਠੀਕ ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਤਿੰਨ ਸਾਢੇ ਤਿੰਨ ਫੁੱਟ ਤੱਕ ਦੀਆਂ ਵੱਡੀਆਂ ਟਰੇਆਂ ਵੀ ਹੈਗੀਆਂ ਨੇ ਬਾਈ ਜੀ। ਤੇ ਪਿੰਜਰੇ ਬਾਜੀ ਵਾਲੇ, ਕੱਪੜੇ ਵਾਲੇ ਵੀ ਹੈਗੇ ਨੇ ਸਾਡੇ ਕੋਲ ਪਿੰਜਰੇ, ਤੇ ਕੱਪੜੇ ਤੋਂ ਬਗੈਰ ਵੀ ਬਾਈ ਜੀ ਅਵੇਲੇਬਲ ਨੇ, ਠੀਕ ਹੈ ਜੀ। ਜੋਟਾਂ ਵੀ ਨੇ, ਹਰ ਚੀਜ਼ ਜਿਹੜੀ ਹੈਗੀ ਆ ਕਬੂਤਰਾਂ ਦੀ, ਕੋਈ ਵੀ ਸਮਾਨ ਤੁਹਾਨੂੰ ਚਾਹੀਦਾ ਹੋਏ ਕਬੂਤਰਾਂ ਦੇ ਛੱਲੇ, ਹਰ ਚੀਜ਼ ਤੁਹਾਨੂੰ ਮਿਲ ਜੇਗੀ। ਬਾਈ ਛੱਲਿਆਂ ਦੀ ਗੱਲ ਕਰੀਏ, ਆਪਣੇ ਕੋਲ ਜਿਹੜੇ ਸਪੈਸ਼ਲ ਲੋਕ ਵਾਲੇ ਛੱਲੇ ਹੁੰਦੇ ਆ ਤੁਹਾਨੂੰ ਉਹ ਦਿਖਾਨੇ ਬਾਈ, ਕਿਉਂਕਿ ਆਮ ਜਿਹੜੇ ਛੱਲੇ ਬਹੁਤ ਦੁਨੀਆ ਕੋਲ ਹੁੰਦੇ ਨੇ, ਲੋਕ ਵਾਲੇ ਆਉਂਦੇ ਨੇ, ਜਦੋਂ ਤੁਸੀਂ ਛੇ ਮਹੀਨੇ ਤਿੰਨ ਮਹੀਨੇ ਬਾਅਦ ਖੋਲ੍ਹਦੇ ਹੋ ਟੁੱਟ ਜਾਂਦੇ ਆ। ਆਪਣੇ ਇਹ ਛੱਲੇ ਨੇ ਬਾਈ ਟੁੱਟਦੇ ਨਹੀਂ ਹੈਗੇ, ਚਾਹੇ ਕੁਛ ਵੀ ਹੋ ਜਾਵੇ, ਠੀਕ ਆ ਜੀ। ਇਹਦੇ ਵਿੱਚ ਪੰਜਾਹ ਪੀਸ ਦੀ ਪੈਕਿੰਗ ਵੀ ਸਾਡੇ ਕੋਲ ਹੈਗੀ ਆ, ਸੌ ਪੀਸ ਦੀ ਵੀ ਹੈਗੀ ਆ। ਕਿਸੇ ਨੂੰ ਵੀ ਚਾਹੀਦੇ ਹੋਣ ਸਾਡੇ ਨਾਲ ਸੰਪਰਕ ਕਰ ਸਕਦਾ, ਹੋਲਸੇਲਰ ਭਰਾ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਇਹ ਬਲੈਕ ਕਲਰ ਸਪੈਸ਼ਲ ਬਣਾਇਆ ਬਾਈ, ਇਹ ਲੋਕ ਵਾਲੇ ਛੱਲੇ ਨੇ, ਟੁੱਟਦੇ ਨਹੀਂ, ਇਸ ਚੀਜ਼ ਦੀ ਗਰੰਟੀ ਆ। ਕਈ ਸਾਲਾਂ ਤੋਂ ਭਰਾ ਵਰਤ ਰਹੇ ਨੇ ਤੇ ਪੂਰਾ ਵਧੀਆ ਰਿਜ਼ਲਟ ਆ ਇਹਨਾਂ ਦਾ ਬਾਈ ਜੀ। ਬਾਈ ਇਹ ਪੰਜ ਸੌ ਰੁਪਏ ਦਾ ਸੌ ਛੱਲਾ ਆ ਸਿੰਪਲ। ਜੇ ਕਿਸੇ ਨੇ ਨਾਮ ਜਾਂ ਮੋਬਾਇਲ ਨੰਬਰ ਲਿਖਾਉਣਾ ਆ, ਤਿੰਨ ਸੌ ਰੁਪਏ ਨਾਮ ਦੇ ਲੱਗਣਗੇ ਤੇ ਤਿੰਨ ਸੌ ਰੁਪਏ ਜਿਹੜੇ ਉਹ ਮੋਬਾਇਲ ਨੰਬਰ ਦੇ ਲੱਗਣਗੇ। ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਏ ਉਹ ਖਰੀਦ ਸਕਦਾ। ਤੇ ਆਹ ਹੈ ਬਾਈ ਬੱਚਿਆਂ ਦੇ ਛੋਟੇ ਸੱਤ ਐਮ ਐਮ ਸਵਾ ਸੱਤ ਐਮ ਐਮ ਵਾਲੇ, ਦੇਖੋ ਕਲਰ ਬਹੁਤ ਪਿਆਰੇ ਨੇ ਇਹਦੇ ਵਿੱਚ। ਤੇ ਇਹ ਸੱਤ ਅੱਠ ਦਿਨ ਦੇ ਜਿਹੜੇ ਬੱਚੇ ਦੇ ਪੈਂਦੇ ਨੇ ਉਹ ਨੇ, ਔਰ ਇਹ ਤਪਦੇ ਨਹੀਂ, ਬਾਜ਼ੀਆਂ ਦੇ ਵਿੱਚ ਇਹਨਾਂ ਨੂੰ ਉਤਾਰਿਆ ਨਹੀਂ ਜਾ ਸਕਦਾ। ਜਦੋਂ ਬੱਚੇ ਵੱਡੇ ਹੋ ਗਏ ਤੇ ਬਾਜ਼ੀਆਂ ਦੇ ਵਿੱਚ ਤਪਣਗੇ ਨਹੀਂ ਤੇ ਵਧੀਆ ਰਿਜ਼ਲਟ ਆਊਗਾ, ਠੀਕ ਆ ਜੀ। ਜਿਵੇਂ ਸਿਲਵਰ ਦੇ ਜਾਂ ਮੈਟਲ ਦੇ ਆਪਾਂ ਕੋਈ ਹੋਰ ਛੱਲੇ ਜਦੋਂ ਕਬੂਤਰਾਂ ਦੇ ਪੈਰਾਂ ਦੇ ਵਿੱਚ ਪਾਉਂਦੇ ਆ ਤੇ ਬਈ ਉਹ ਤਪ ਜਾਂਦੇ ਆ, ਜਿਹਦੇ ਕਰਕੇ ਉਹਨਾਂ ਦੀਆਂ ਲੱਤਾਂ ਥੱਲੋਂ ਸੜ ਜਾਂਦੀਆਂ। ਤੁਸੀਂ ਚੈੱਕ ਵੀ ਕਰ ਸਕਦੇ ਹੋ ਜਿਹੜੇ ਭਰਾਵਾਂ ਨੇ ਮੈਟਲ ਦੇ ਛੱਲੇ ਪਾਏ ਹੁੰਦੇ ਆ, ਠੀਕ ਆ ਜੀ। ਤੇ ਕੱਪੜਾ ਵੀ ਹਰ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ ਜੀ, ਲੱਕੜ ਦੇ ਪਿੰਜਰੇ ਵੀ ਹੈਗੇ ਨੇ, ਠੀਕ ਆ ਜੀ। ਬਾਕੀ ਮੇਰੇ ਭਰਾ ਆਪਣੀ ਫੇਰ ਇੱਕ ਵਾਰ ਦੁਕਾਨ ਨੋਟ ਕਰ ਲਓ, ਲੁਧਿਆਣਾ ਗਿੱਲ ਪਿੰਡ, ਰਾਧਾ ਸੁਆਮੀ ਰੋਡ, ਮਰੂਤੀ ਸ਼ੋਰੂਮ ਦੇ ਬਿਲਕੁਲ ਸਾਹਮਣੇ ਆ, ਠੀਕ ਆ ਜੀ। ਔਰ ਤੁਸੀਂ ਦੇਖ ਸਕਦੇ ਹੋ ਕੋਈ ਵੀ ਸਮਾਨ ਤੁਹਾਨੂੰ ਚਾਹੀਦਾ ਹੋਵੇ, ਬੈਠਣ ਵਾਲੇ ਕਬੂਤਰਾਂ ਦੇ ਪੈਚ, ਡਰਿੰਕਰ ਬੜੇ ਤਰ੍ਹਾਂ ਦੇ ਨੇ, ਜੋਟਾਂ, ਪਿੰਜਰੇ ਹਲਕੇ ਵੀ ਸਸਤੇ ਵੀ ਹੈਗੇ ਨੇ, ਵਧੀਆ ਵੀ ਹੈਗੇ ਨੇ, ਠੀਕ ਆ ਜੀ। ਆਪਣੇ ਕੋਲ ਸੱਤ ਸੌ ਰੁਪਏ ਦਾ ਪਿੰਜਰਾ ਵੀ ਹੁਣ ਹੈਗਾ ਆ। ਕਈ ਵਾਰ ਭਰਾ ਕਹਿੰਦੇ ਸੀ ਬਾਈ ਸਸਤਾ ਉਹ ਦਿੰਦੇ ਨੇ, ਕੁਆਲਿਟੀ ਦੇ ਹਿਸਾਬ ਨਾਲ ਹਰ ਤਰ੍ਹਾਂ ਦੀ ਜਿਹੜੀ ਚੀਜ਼ ਆਪਣੇ ਕੋਲ ਇਸ ਟਾਈਮ ਅਵੇਲੇਬਲ ਆ, ਮੌਜੂਦ ਆ ਮੇਰੇ ਭਰਾ, ਠੀਕ ਆ। ਜੇ ਕਿਸੇ ਭਰਾ ਨੂੰ ਮੈਟ ਚਾਹੀਦਾ ਹੋਵੇ, ਇਹ ਦੇਖੋ ਜੀ ਸਾਡੇ ਕੋਲ ਮੈਟ ਵੀ ਅਵੇਲੇਬਲ ਆ, ਠੀਕ ਆ। ਆਪਣੇ ਜਿੱਦਾਂ ਜੋਟਾਂ ਦੇ ਪਿੰਜਰਿਆਂ ਦੇ ਵਿੱਚ ਰੱਖਣਾ ਹੋਵੇ ਜਾਂ ਖੁੱਡਿਆਂ ਤੇ ਲਾਣਾ ਹੋਵੇ ਤੇ ਮੈਟ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ।
ਬਾਕੀ ਵੀਰੇ ਇਹ ਹੈਗੇ ਨੇ ਐਗ ਬਾਲ ਅੰਡਿਆਂ ਦੇ ਵਾਸਤੇ ਜਿਹੜੇ ਆ, ਇਹ ਵੀ ਸਾਡੇ ਕੋਲ ਹੈਗੇ ਨੇ ਤੇ ਨਾਰੀਅਲ ਪੈਡ ਵੀ ਸਾਡੇ ਕੋਲ ਅਵੇਲੇਬਲ ਆ। ਆਪਣੇ ਕੋਲ ਡਰਿੰਕਰਾਂ ਦੀ ਜਿਹੜੀ ਰੇਂਜ ਹੈਗੀ ਆ, ਅੱਧੇ ਲੀਟਰ ਤੋਂ ਲੈ ਕੇ ਆਪਣੇ ਕੋਲ ਛੇ ਲੀਟਰ ਤੱਕ ਡਰਿੰਕਰ ਪਏ ਨੇ ਬਾਈ। ਇਹ ਸਾਹਮਣੇ ਸਾਰੇ ਸਾਰੇ ਡਰਿੰਕਰ ਆ, ਬੋਰੇ ਭਰੇ ਪਏ ਨੇ ਡਰਿੰਕਰਾਂ ਦੇ, ਟਰੇਆਂ ਸਭ ਹੈਗੀਆਂ ਨੇ ਜੀ। ਬਾਕੀ ਆਪਣੇ ਕੋਲ ਪੱਥਰ ਡਾਈ ਜਿਹੜੀ ਹੈਗੀ ਆ ਹੋਲਸੇਲ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਆਪਣੇ ਕੋਲ ਪੂਰੇ ਡੱਬਿਆਂ ਦੇ ਡੱਬੇ ਆਉਂਦੇ ਨੇ, ਕਲਰ ਹਰ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ, ਪੱਕੇ ਕਲਰ ਸਪੈਸ਼ਲ ਥਿਨਰ ਦੇ ਵਿੱਚ ਬਣਾਏ ਹੋਏ ਔਰ ਵਧੀਆ ਰਿਜ਼ਲਟ। ਕਲਰ ਕਿਸੇ ਵੀ ਰੰਗ ਦਾ ਤਰ੍ਹਾਂ ਦਾ ਕਲਰ ਚਾਹੀਦਾ ਹੋਵੇ ਕਬੂਤਰਾਂ ਨੂੰ ਲਗਾਉਣ ਵਾਲਾ, ਉਹ ਤੁਸੀਂ ਸਾਡੇ ਕੋਲੋਂ ਉਹ ਵੀ ਮੰਗਵਾ ਸਕਦੇ ਹੋ, ਠੀਕ ਹੈ ਜੀ। ਪੱਕੇ ਰੰਗ ਦੇ ਸਾਡੇ ਕੋਲ ਕੱਪੜੇ ਵੀ ਮੌਜੂਦ ਨੇ ਤੇ ਜੇ ਕਿਸੇ ਨੇ ਹੋਲਸੇਲ ਦੇ ਵਿੱਚ ਸਮਾਨ ਖਰੀਦਣਾ ਹੋਵੇ ਉਹ ਖਰੀਦ ਸਕਦਾ ਜੀ। ਇੱਕ ਹੋਰ ਚੀਜ਼ ਆ ਬਾਈ, ਜਿਹੜਾ ਸਮਾਨ ਛੋਟਾ ਆ ਇਹ ਕੋਰੀਅਰ ਹੁੰਦਾ, ਜਿਹੜੇ ਵੱਡੇ ਸਮਾਨ ਆ ਜਿਵੇਂ ਛਤਰੀਆਂ, ਪਿੰਜਰੇ, ਪਾਈਪਾਂ, ਇਹ ਜਿਹੜੀਆਂ ਚੀਜ਼ਾਂ ਆ ਆਪਾਂ ਕੋਰੀਅਰ ਨਹੀਂ ਕਰਦੇ, ਠੀਕ ਆ ਜੀ। ਬਾਕੀ ਛੋਟੀਆਂ ਕੌਲੀਆਂ, ਡਰਿੰਕਰ, ਛੱਲੇ ਤੇ ਛੋਟੇ ਛੋਟੇ ਜਿਹੜੇ ਮਟੀਰੀਅਲ ਹੈਗੇ ਆ, ਤੁਸੀਂ ਜਿਹੜਾ ਹੈਗਾ ਆ ਇਹ ਆਪਾਂ ਕੋਰੀਅਰ ਤੁਸੀਂ ਇਹ ਕਰਵਾ ਸਕਦੇ ਹੋ, ਠੀਕ ਆ ਜੀ। ਇਸ ਟਾਈਮ ਫੇਰ ਤੁਹਾਨੂੰ ਦੱਸ ਦਈਏ ਗਿੱਲ ਪਿੰਡ ਲੁਧਿਆਣੇ ਦੇ ਵਿੱਚ। ਤੇ ਇੱਕ ਹੋਰ ਚੀਜ਼ ਤੁਹਾਨੂੰ ਦੱਸੀਏ, ਇਹ ਚਿੜੀਆਂ ਦੇ ਵਾਸਤੇ, ਛੋਟੀਆਂ ਦੇ ਵਾਸਤੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਦਾਣਾ ਪਾ ਕੇ ਕਿਤੇ ਵੀ ਇਹਨੂੰ ਟੰਗ ਸਕਦੇ ਹੋ। ਤੁਹਾਡੇ ਘਰ ਚਿੜੀਆਂ, ਛੋਟੇ ਛੋਟੇ ਪੰਛੀ ਜਿਹੜੇ ਆ ਕੇ ਇਹਦੇ ਵਿੱਚੋਂ ਦਾਣਾ ਖਾਣਗੇ, ਘਰ ਦਾ ਮਾਹੌਲ ਜਿਹੜਾ ਪੂਰਾ ਵਧੀਆ ਬਣਾਉਣਗੇ, ਠੀਕ ਹੈ ਜੀ। ਇਹ ਸਪੈਸ਼ਲ ਜਿਹੜਾ ਹੈਗਾ ਛੋਟੀਆਂ ਪੰਛੀਆਂ ਦੇ ਚਿੜੀਆਂ ਦੇ ਵਾਸਤੇ, ਇਹਦੇ ਉੱਪਰ ਬੈਠ ਕੇ ਜਿਹੜਾ ਹੈਗਾ ਬੋਤਲ ਦੇ ਵਿੱਚੋਂ ਦਾਣਾ ਖਾਂਦੇ ਰਹਿੰਦੇ ਨੇ, ਠੀਕ ਹੈ ਜੀ। ਤੇ ਟਰੇਆਂ ਪਲਾਸਟਿਕ ਦੀਆਂ ਬਹੁਤ ਤਰ੍ਹਾਂ ਦੀਆਂ ਨੇ ਸਾਡੇ ਕੋਲੋਂ, ਤੇ ਛੱਤ ਵਾਲੀਆਂ, ਬਗੈਰ ਛੱਤ ਤੋਂ ਹਰ ਤਰ੍ਹਾਂ ਦੀਆਂ ਟਰੇਆਂ ਵੀ ਮੌਜੂਦ ਨੇ ਮੇਰੇ ਭਰਾ। ਤੁਹਾਨੂੰ ਇੱਕ ਹੋਰ ਦਿਖਾ ਦਿੰਨੇ ਆ। ਇਹ ਉੱਪਰ ਪਈਆਂ ਬਾਈ ਟਰੇਆਂ ਜਿਹੜੀਆਂ ਉੱਪਰੋਂ ਖੁੱਲ੍ਹਦੀਆਂ ਮਿਲਦੀਆਂ ਨੇ, ਐਂਗਲ ਇਹਦੇ ਉੱਪਰ ਲੱਗੇ ਹੋਏ ਨੇ, ਠੀਕ ਹੈ ਜੀ। ਇਹ ਵੀ ਆਪਣੇ ਕੋਲ ਅਵੇਲੇਬਲ ਨੇ, ਮੌਜੂਦ ਨੇ, ਕਿਉਂਕਿ ਆਪਾਂ ਹਰ ਤਰ੍ਹਾਂ ਦੀ ਜਿਹੜਾ ਹੈਗਾ ਆ ਕੋਈ ਵੀ ਐਸਾ ਸਮਾਨ ਹੁਣ ਰਿਹਾ ਨਹੀਂ ਵੀ ਜਿਹੜਾ ਆਪਣੇ ਕੋਲ ਨਾ ਹੋਵੇ, ਠੀਕ ਆ। ਤੇ ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ ਆਪਣੇ ਨਾਲ ਸੰਪਰਕ ਕਰਕੇ ਮੰਗਾ ਸਕਦਾ। ਆਪਣੇ ਕੋਲੇ ਫੇਕ ਐਗ ਵੀ ਹੈਗੇ ਨੇ। ਤੇ ਦੂਜਾ ਬਾਈ ਡੋਲੀਆਂ, ਪਿੰਜਰੇ, ਕੁਛ ਵੀ ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਆਪਣੇ ਕੋਲ ਆਪਾਂ ਅਸੀਂ ਆਪ ਤਿਆਰ ਕਰਦੇ ਹਾਂ, ਹੈਵੀ ਡਿਊਟੀ ਪੂਰੇ। ਆਪਾਂ ਜਿਹੜੀ ਪਾਈਪ ਯੂਜ ਕਰਦੇ ਹਾਂ ਵੀਰੇ, ਫੁੱਲ ਹੈਵੀ ਯੂਜ ਕਰਦੇ ਹਾਂ। ਫਿਰ ਤੁਹਾਨੂੰ ਦੱਸ ਦਈਏ ਜਿਹੜੀ ਪਾਈਪ ਹੈਗੀ ਆ, ਆਮ ਜਿਹੜੇ ਭਰਾ ਹੈਗੇ ਆ ਕਈ ਵਿੱਚ ਹਲਕੀ ਵੀ ਯੂਜ ਕਰਦੇ ਆ ਤੇ ਆਪਾਂ ਫੁੱਲ ਹੈਵੀ ਯੂਜ ਕਰਦੇ ਆ। ਫੁੱਲ ਹੈਵੀ ਆ, ਡੋਲੀਆਂ ਵੀ ਜਿੰਨੀਆਂ ਵੀ ਆ ਸਾਡੇ ਕੋਲ, ਤੇ ਕੁਆਲਿਟੀ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਤੁਸੀਂ ਇਹ ਆਪਣੇ ਮਰਜ਼ੀ ਦੇ ਨਾਲ ਬਣਵਾ ਕੇ ਲੈ ਕੇ ਜਾ ਸਕਦੇ ਹੋ। ਔਰ ਸ਼ਬਕੇ ਵੀ ਹੈਗੇ ਨੇ ਆਪਣੇ ਕੋਲ, ਇਹ ਵੀ ਆਪਣੇ ਕੋਲ ਵਧੀਆ ਹੈਗੇ ਨੇ ਪੂਰੇ। ਤੇ ਜਿਹੜੀ ਇਹ ਛਤਰੀ ਹੈਗੀ ਆ ਅਪ ਡਾਊਨ ਕਰਨ ਵਾਲੀ ਸਪੈਸ਼ਲ ਡਿਜ਼ਾਈਨ ਕੀਤੀ ਆ। ਇਹ ਛਤਰੀ ਜਿਹੜੀ ਹੈਗੀ ਆ ਤੁਸੀਂ ਰੱਸੀ ਦੇ ਨਾਲ ਉੱਪਰ ਥੱਲੇ ਕਰ ਸਕਦੇ ਹੋ। ਜਿਵੇਂ ਉੱਪਰੋਂ ਛਤਰੀ ਆਪਾਂ ਡੰਡਾ ਨਹੀਂ ਡਾਊਨ ਕਰਨਾ, ਕੱਲੀ ਛਤਰੀ ਜਿਹੜੀ ਹੈਗੀ ਆ ਡਾਊਨ ਆ ਜੂਗੀ ਤੇ ਕਬੂਤਰ ਜਿਹੜਾ ਆਰਾਮ ਦੇ ਨਾਲ ਖੁੱਡੇ ਦੇ ਵਿੱਚ ਜਾ ਸਕਦਾ, ਠੀਕ ਹੈ ਜੀ। ਤੇ ਕੱਪੜੇ ਜਿਹੜੇ ਹੈਗੇ ਆ ਹਰ ਤਰ੍ਹਾਂ ਦੇ ਆਪਣੇ ਕੋਲ ਉਹ ਵੀ ਅਵੇਲੇਬਲ ਹੈਗੇ ਨੇ।
ਬਾਕੀ ਮੇਰੇ ਭਰਾ ਜਿਹੜਾ ਹੈਗਾ ਆ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦਵਾਈਆਂ ਜਿਹੜੀਆਂ ਕਬੂਤਰਾਂ ਦੀਆਂ ਤੁਹਾਨੂੰ ਪਤਾ ਸਾਡੇ ਕੋਲ ਹੁੰਦੀਆਂ ਹੀ, ਤੁਹਾਨੂੰ ਜਾਣਕਾਰੀ ਵੀ ਵੀਰੇ ਦਿੰਨੇ ਰਹਿੰਦੇ ਆ। ਜੇ ਕਿਸੇ ਭਰਾ ਨੂੰ ਕੋਈ ਵੀ ਦਵਾਈ ਦੀ ਲੋੜ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਨੰਬਰ ਦਿੱਤੇ ਹੋਏ ਨੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਇਹ ਮੰਗਵਾ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ। ਕਿੱਦਾਂ ਦੀ ਲੱਗੀ ਵੀਡੀਓ ਦੱਸਿਓ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।